ਮਨ ਵਿੱਚ ਹਿੰਮਤ ਅਤੇ ਲਗਨ ਹੋਵੇ ਤਾਂ ਕਿਸੇ ਵੀ ਮੰਜ਼ਿਲ ਨੂੰ ਹਾਸਲ ਕਰ ਲੈਣਾ ਔਖਾ ਨਹੀਂ ਹੁੰਦਾ। ਸਾਧਨਾਂ ਦੀ ਕਮੀ ਉਹਨਾਂ ਦੇ ਰਸਤੇ ਦਾ ਰੋੜਾ ਬਣਦੀ ਹੈ, ਜਿਨ੍ਹਾਂ ਵਿੱਚ ਮਿਹਨਤ ਕਰਨ ਦੇ ਜਜ਼ਬੇ ਦੀ ਕਮੀ ਹੁੰਦੀ ਹੈ। ਸਾਧਨਾਂ ਦੀ ਕਮੀ ਆਪਣੇ ਮੰਜ਼ਿਲ ਤੇ ਹਮੇਸ਼ਾ ਰੱਖਣ ਵਾਲਿਆਂ ਦੇ ਰਸਤੇ ਦੀ ਰੁਕਾਵਟ ਜਿਹੜੀ ਹੈ, ਉਹ ਨਹੀਂ ਬਣਦੀ। ਇਸ ਗੱਲ ਨੂੰ ਸਾਬਿਤ ਕਰ ਦਿਖਾਇਆ ਹੈ ਪਿੰਡ-ਪਿੰਡ ਫੇਰੀ ਲਗਾ ਕੇ ਲੋਕਾਂ ਦੀ ਜ਼ਰੂਰਤ ਦਾ ਸਮਾਨ ਵੇਚਣ ਵਾਲੇ ਅਤੇ ਲਗਭਗ ਅਨਪੜ੍ਹ ਮਹਿੰਦਰਪਾਲ ਦੇ ਪੁੱਤਰ ਪਵਨ ਕੁਮਾਰ ਨੇ। ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਦੇ ਰਹਿਣ ਵਾਲੇ ਅਤੇ ਬੇਹੱਦ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਪਵਨ ਕੁਮਾਰ ਦੇ ਨਾਂ ਨਾਲ ਹੁਣ ਡਾਕਟਰ ਦਾ ਨਾਂ ਜੁੜ ਗਿਆ। ਉਸਨੇ ਸਰਕਾਰੀ ਸਕੂਲਾਂ ਵਿੱਚ ਮੁੱਢਲੀ ਸਿੱਖਿਆ ਤੇ ਸਰਕਾਰੀ ਕਾਲਜ ਵਿੱਚ ਬੀਐਸਸੀ ਨਾਨ ਮੈਡੀਕਲ ਕਰਨ ਤੋਂ ਬਾਅਦ ਨੈਨੋ ਟੈਕਨੋਲੋਜੀ ਵਿੱਚ ਜਿਹੜੇ ਹੈ ਐਮਐਸਸੀ ਅਤੇ ਪੀਐਚਡੀ ਵੀ ਕਰ ਲਈ ਹੈ ਤੇ ਹੁਣ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਸਰਚ ਕਰਨ ਤੋਂ ਬਾਅਦ ਹੁਣ ਆਇਰਲੈਂਡ ਵਿੱਚ ਯੂਰਪ ਦੀ ਇੱਕ ਕੰਪਨੀ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿਗਿਆਨਿਕਾਂ ਨਾਲ ਕੰਮ ਕਰ ਰਿਹਾ ਹੈ। ਇਸ ਮੌਕੇ ਤੇ ਅ, ਪਵਨ ਦੇ ਪਿਤਾ ਮਹਿੰਦਰਪਾਲ ਨੇ ਦੱਸਿਆ ਕਿ ਪਵਨ ਨੇ ਬੀਐਸਸੀ ਤਾਂ ਆਪਣੀ ਮਿਹਨਤ ਸਦਕਾ ਸਰਕਾਰੀ ਸਕੂਲ ਅਤੇ ਸਰਕਾਰੀ ਕਾਲਜ ਵਿੱਚ ਪੜ੍ਹ ਕੇ ਹੀ ਕਰ ਲਈ, ਪਰ ਉਸਨੇ ਅੱਗੇ ਪੜ੍ਹਾਉਣ ਉਸ ਨੂੰ ਅੱਗੇ ਪੜ੍ਹਾਉਣ ਦੇ ਲਈ ਉਹਨਾਂ ਕੋਲ ਪੈਸੇ ਨਹੀਂ ਸੀ। ਉਸਨੇ ਕਈ ਵਾਰ ਖੂਨਦਾਨ ਕੀਤਾ, ਜਿਸ ਕਾਰਨ ਉਹਨਾਂ ਦੇ ਸ਼ਹਿਰ ਦੇ ਇੱਕ ਡਾਕਟਰ ਨਾਲ ਪਹਿਚਾਨ ਬਣ ਗਈ ਤੇ ਜਿਨ੍ਹਾਂ ਨੇ ਸਹਿਯੋਗ ਨਾਲ ਪ੍ਰੋਫੈਸਰ ਖੰਨਾ ਅਤੇ ਵਰਤਮਾਨ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨਾਲ ਸੰਪਰਕ ਬਣਾਇਆ ਅਤੇ ਉਹਨਾਂ ਦੀ ਮਦਦ ਨਾਲ ਪਵਨ ਦੀ ਐਮਐਸਸੀ ਵੀ ਪੂਰੀ ਜਿਹੜੀ ਹੈ ਉਹ ਹੋ ਗਈ। ਚੰਗੇ ਨੰਬਰਾਂ ਵਿੱਚ ਐਮਐਸਸੀ ਕਰਨ ਦੇ ਕਾਰਨ ਉਸ ਨੂੰ ਵਜ਼ੀਫਾ ਮਿਲ ਗਿਆ ਅਤੇ ਉਸ ਦੀ ਪੀਐਚਡੀ ਵੀ ਜਿਹੜੀ ਹੈ ਉਹ ਵੀ ਕਰ ਲਈ। ਉਹਨਾਂ ਦੱਸਿਆ ਕਿ ਉਹ ਪਿੰਡ ਵਿੱਚ ਜਾ ਕੇ ਪਲਾਸਟਿਕ ਦਾ ਸਮਾਨ ਵੇਚਦੇ ਨੇ ਅਤੇ ਉਹਨਾਂ ਦੇ ਪਰਿਵਾਰ ਵਿੱਚ ਪਵਨ ਹੀ ਇੰਨਾ ਪੜ੍ਹਿਆ ਹੈ, ਜਿਸ ਕਾਰਨ ਉਹਨਾਂ ਨੂੰ ਪਵਨ ਤੇ ਫਕਰ ਹੋ ਰਿਹਾ ਹੈ।
ਨਾਮ ਮਹਿੰਦਰਪਾਲ ਆ ਤੇ ਮੈਂ ਫੇਰੀ ਦਾ ਕੰਮ ਕਰਦਾ ਰਿਹਾ, ਪਲਾਸਟਿਕ ਦਾ ਸਮਾਨ ਵੇਚਦਾ ਰਿਹਾ। ਔਰ ਜਦੋਂ ਇਹਨੇ ਐਮਐਸਸੀ ਕੀਤੀ ਆ ਤੇ ਮੇਰੇ ਕੋਲ ਤਾਂ ਪੈਸੇ ਨਹੀਂ ਸੀ, ਕਿਉਂਕਿ ਇਹਨੇ ਫੀਸਾਂ, ਐਡਮਿਸ਼ਨ ਫੀਸ ਪੈਂਤੀ ਹਜ਼ਾਰ ਰੁਪਈਆ ਸੀ ਮੇਰੇ ਕੋਲ ਤੇ ਦਸ ਹਜ਼ਾਰ ਹੋਸਟਲ ਦਾ। ਔਰ ਮੇਰੇ ਕੋਲ ਪੈਸੇ, ਮੈਂ ਡਾਕਟਰ ਪੰਨੂ ਨਾਲ, ਮਿਸਿਸ ਨਾਲ ਗੱਲ ਕੀਤੀ ਵੀ ਡਾਕਟਰ ਸਾਹਿਬ, ਆਪਾਂ ਬੱਚੇ ਨੂੰ ਪੜ੍ਹਾਉਣਾ। ਮੈਂ ਛਿਆਲੀ ਵਾਰੀ ਖੂਨਦਾਨ ਦਿੱਤਾ, ਉਹਦੇ ਕਰਕੇ ਮੇਰਾ ਡਾਕਟਰ ਸਾਹਿਬ ਨਾਲ ਮੇਰਾ ਲਿੰਕ ਹੈਗਾ ਸੀ, ਛੋਟੂ ਪ੍ਰਧਾਨ ਸੀ। ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਵੀ ਕੀ ਕਰਨਾ? ਮੈਂ ਕਿਹਾ ਮੈਂ ਬੱਚੇ ਨੂੰ ਪੜ੍ਹਾਉਣਾ, ਚਾਹੇ ਤਾਂ ਮੈਨੂੰ ਬੈਂਕ ਚੋਂ ਲੋਨ ਲੈ ਦਿਓ ਤੇ ਚਾਹੇ ਮੈਨੂੰ ਪੈਸੇ ਦਿਓ। ਫਿਰ ਡਾਕਟਰ ਸਾਹਿਬ ਨੇ ਕਿਹਾ ਕੋਈ ਗੱਲ ਨੀ, ਚਿੰਤਾ ਨਾ ਕਰ, ਪੜ੍ਹਾਵਾਂਗੇ। ਫਿਰ ਪ੍ਰੋਫੈਸਰ ਖੰਨਾ ਨੇ ਬੁਲਾਇਆ, ਮੈਂ ਤੇ ਬੇਟਾ ਮੇਰਾ ਗਏ ਪ੍ਰੋਫੈਸਰ ਖੰਨਾ ਕੋਲ। ਉਹਨਾਂ ਇਹਨਾਂ ਨੇ ਪੁੱਛਿਆ ਵੀ ਕੀ ਕੀਤਾ ਤੂੰ? ਉਹਨਾਂ ਕਿਹਾ ਮੈਂ ਨੈਨੋ ਟੈਕਨੋਲੋਜੀ ਦਾ ਟੈਸਟ ਲਈ ਕੀਤਾ ਤੇ ਗਿਆਰ੍ਹਵੇਂ ਨੰਬਰ ਤੇ ਟੈਸਟ ਸੀ। ਕਹਿੰਦਾ ਐਸਸੀ ਕੋਟੇ 'ਚ ਗਿਆਰ੍ਹਵੇਂ 'ਚ ਕਰ ਗਿਆ ਮਹਿੰਦਰ, ਕੋਈ ਕਰੇਗਾ ਬੱਚਾ। ਹਾਂਜੀ, ਤੇ ਫਿਰ ਉਹਨਾਂ ਨੇ ਵੀ ਹਿੰਮਤ ਦਿੱਤੀ, ਪੈਸਿਆਂ ਦੀ ਚਿੰਤਾ ਨਹੀਂ ਕਰਨੀ, ਪੈਸੇ ਅਸੀਂ ਦਿਆਂਗੇ, ਪੜ੍ਹਾ ਤੂੰ ਉਹਨੂੰ ਇੱਧਰ। ਮੈਂ ਵੀ ਪੜ੍ਹਾਉਣਾ ਵੀ ਤੂੰ ਹੀ ਹੈ, ਮੈਂ ਥੋੜ੍ਹਾ ਪੜ੍ਹਾਉਣਾ। ਤੇ ਉਹਨਾਂ ਨੇ ਬਹੁਤ ਸਾਥ ਦਿੱਤਾ, ਡਾਕਟਰ ਸਾਹਿਬ ਨੇ, ਪ੍ਰੋਫੈਸਰ ਖੰਨਾ ਨੇ ਔਰ ਕੌਂਡਲ ਸਾਹਿਬ ਤੇ ਇੱਕ ਫਿਰ ਮਤਲਬ ਛੋਟੂ ਪ੍ਰਧਾਨ ਸੀ ਰੋਹਨ ਬਹਿਲ ਨੇ ਔਰ ਤਰਲੋਚਨ ਸਿੰਘ ਵਕੀਲ ਜਿਹੜੇ ਇਸ ਧਰਤੀ ਤੇ ਨਹੀਂ ਰਹੇ, ਉਹਨਾਂ ਵੀ ਮੇਰੀ ਮਦਦ ਕੀਤੀ। ਔਰ ਜਿਸ ਬੰਦੇ ਕੋਲ ਗਿਆ, ਬਾਲਕ੍ਰਿਸ਼ਨ ਮਿੱਤਲ ਨੇ ਜਿਹਦੇ ਕੋਲ ਗਿਆ, ਮੈਨੂੰ ਕਿਸੇ ਨੇ ਨਾ ਕੀਤੀ, ਮਹਿੰਦਰ, ਜੇ ਤੈਨੂੰ ਅੱਧੀ ਰਾਤੀ ਲੋੜ ਪੈਂਦੀ ਦੀ ਖੂਨਦਾਨ ਦੀ ਤੇ ਤੈਨੂੰ ਆਵਾਜ਼ਾਂ ਮਾਰਦੇ ਦੌੜਾਉਂਦਾ ਰਿਹਾ। ਇੱਦਾਂ ਅਸੀਂ ਵੀ ਤੇਰੇ ਮਗਰ ਦੌੜਾਂਗੇ, ਚਿੰਤਾ ਨਾ ਕਰ, ਪੜ੍ਹ।
ਹੋਰ ਪਰਿਵਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਖਾਸ ਕਰਕੇ ਮਾਸ਼ਾ ਬਰਾਦਰੀ, ਜਿੰਨੇ ਵੀ ਸਾਡੇ ਕੋਈ ਗਰੀਬ ਪਰਿਵਾਰ ਦੇ ਸੁਣ ਰਹੇ, ਚਾਹੇ ਸਾਡੀ ਬਰਾਦਰੀ ਦੀ ਕੋਈ ਸੁਣ ਰਿਹਾ, ਉਹ ਬੱਚਿਆਂ ਨੂੰ ਪੜ੍ਹਾਓ। ਐ ਪੜ੍ਹਾ ਕੇ ਬਣ ਸਕਦੇ ਕੁਝ ਨਾ ਕੁਝ, ਤ- ਤਰੱਕੀ ਹੋ ਸਕਦੀ ਹੈ ਆਪਣੀ ਬਰਾਦਰੀ 'ਚ ਵੀ। ਅਗਰ ਜੇ ਪੜ੍ਹੇ ਹੀ ਨਹੀਂ, ਪੜ੍ਹਾਵੋਗੇ ਨਹੀਂ, ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਪੜ੍ਹਾਉਣਾ। ਪੜ੍ਹਾ ਕੇ ਤੇ ਫੇਰ ਸ- ਅਗਲੀ ਜਿਹੜੀ ਪੀੜ੍ਹੀ ਆ ਤਾਂ ਸਾਡੀ ਸਟੈਂਡ ਹੋਣੀ ਆ, ਸਾਡੀ ਬਰਾਦਰੀ ਤਾਂ ਰੋ- ਨਾਂ ਰੋਸ਼ਨ ਹੋਣਾ ਜੇ ਬੱਚੇ ਪੜ੍ਹਾਵਾਂਗੇ ਤੇ। ਈਵਨ ਨਹੀਂ ਇੱਦਾਂ ਜਿੱਦਾਂ ਇਹ ਬੱਚੇ ਨੂੰ ਪੜ੍ਹਾਇਆ, ਤੁਸੀਂ ਵੀ ਸਿੱਖੋ ਕੁਝ ਤੇ ਪੜ੍ਹਾਓ। ਭਾਵੇਂ ਮਜ਼ਦੂਰੀ ਆ, ਉਹ ਭਾਵੇਂ ਚਾਰ ਸੌ ਰੁਪਏ ਦਿਹਾੜੀ ਲੈਂਦੇ ਹੋ, ਭਾਵੇਂ ਦਸ ਰੁਪਏ ਰੱਖ ਕੇ, ਸੌ ਰੁਪਏ ਰੱਖ ਕੇ, ਮਤਲਬ ਬੱਚਿਆਂ ਦੀ ਪੜ੍ਹਾਈ ਜ਼ਰੂਰ ਕਰਾਓ। ਧੰਨਵਾਦ।
ਉਧਰ ਹੀ ਡਾਕਟਰ ਪਵਨ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਸਰਕਾਰੀ ਸਕੂਲ ਵਿੱਚ ਪਲੱਸ ਟੂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਉਸਨੇ ਸਰਕਾਰੀ ਕਾਲਜ ਗੁਰਦਾਸਪੁਰ ਵਿਖੇ ਐਮਐਸਸੀ ਨਾਨ ਮੈਡੀਕਲ ਕੀਤੀ ਅਤੇ ਫਿਰ ਰਮਨ ਬਹਿਲ, ਪ੍ਰੋਫੈਸਰ ਖੰਨਾ, ਡਾਕਟਰ ਪੰਨੂ ਆਦਿ ਦੇ ਸਹਿਯੋਗ ਨਾਲ ਐਮਐਸਸੀ ਵੀ ਜਿਹੜੀ ਹੈ ਉਹ ਚੰਗੇ ਨੰਬਰਾਂ ਨਾਲ ਪਾਸ ਕਰ ਲਈ, ਜਿਸ ਕਾਰਨ ਉਸ ਨੂੰ ਵਜ਼ੀਫਾ ਲੱਗ ਗਿਆ ਅਤੇ ਉਸ ਨੂੰ ਪੀਐਚਡੀ ਕਰਨ ਵਿੱਚ ਕੋਈ ਵੀ ਮੁਸ਼ਕਿਲ ਜਿਹੜੀ ਹੈ ਉਹ ਨਹੀਂ ਆਈ। ਪੀਐਚਡੀ ਕਰਨ ਤੋਂ ਬਾਅਦ ਉਸਨੇ ਯੂਐਸ ਵਿੱਚ ਰਿਸਰਚ ਕਰਨ ਤੋਂ ਬਾਅਦ ਉਸਨੇ ਫਿਰ ਕੈਨੇਡਾ ਦੇ ਸਾਊਥ ਕੋਰੀਆ ਵਿੱਚ ਇਕੋ ਫ੍ਰੈਂਡਲੀ ਮਟੀਰੀਅਲ ਬਣਾਉਣ ਅਤੇ ਉਸ ਨੂੰ ਐਨਰਜੀ ਵਿੱਚ ਤਬਦੀਲ ਕਰਨ ਦੇ ਖੇਤਰ ਵਿੱਚ ਕੰਮ ਕੀਤਾ ਅਤੇ ਹੁਣ ਆਇਰਲੈਂਡ ਵਿੱਚ ਯੂਰਪ ਦੀ ਇੱਕ ਕੰਪਨੀ ਵਿੱਚ ਵੱਖ-ਵੱਖ ਦੇਸ਼ਾਂ ਤੇ ਵਿਗਿਆਨਿਕਾਂ ਦੇ ਨਾਲ ਜਿਹੜਾ ਉਹ ਕੰਮ ਕਰ ਰਿਹਾ। ਇੱਥੇ ਉਸ ਦਾ ਕੰਮ ਅਜਿਹੀ ਅ, ਸਿਆਹੀ ਬਣਾਉਣ ਦਾ ਹੈ ਜੋ ਸਿਰਫ ਰੋਸ਼ਨੀ ਵਿੱਚ ਹੀ ਦਿਖਾਈ ਦਿੰਦੀ ਹੋਵੇ। ਉਸਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਨੌਜਵਾਨ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਅਤੇ ਜੋ ਵੀ ਕੰਮ ਕਰਨਾ ਚਾਹੁੰਦੇ ਨੇ ਉਸ ਨੂੰ ਮਨ ਲਗਾ ਕੇ ਕਰਨ ਤਾਂ ਸਫਲਤਾ ਜ਼ਰੂਰ ਮਿਲੇਗੀ।
ਅ, ਮੇਰਾ ਨਾਮ ਡਾਕਟਰ ਪਵਨ ਕੁਮਾਰ ਹੈ। ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਹੈ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਹੱਲਾ ਤੋਂ। ਇਸ ਤੋਂ ਬਾਅਦ ਮੈਂ ਤਾਂ ਅੱਠਵੀਂ ਤੱਕ ਪੜ੍ਹਾਈ ਕੀਤੀ ਹੈ ਮਿਡਲ ਸਕੂਲ ਹੱਲਾ ਤੋਂ। ਉਸ ਤੋਂ ਬਾਅਦ ਮੈਂ ਅ, ਆਪਣਾ ਟੈਂਥ ਪਲੱਸ ਟੂ ਕੀਤੀ ਹੈ ਮੈਂ ਗੌਰਮੈਂਟ ਕੋ ਗੌਰਮੈਂਟ ਸਕੂਲ ਬॉयਜ਼ ਗੁਰਦਾਸਪੁਰ ਤੋਂ। ਉਸ ਤੋਂ ਬਾਅਦ ਮੈਂ ਬੀਐਸਸੀ ਨਾਨ ਮੈਡੀਕਲ ਕੀਤੀ ਹੈ ਗੌਰਮੈਂਟ ਕਾਲਜ ਗੁਰਦਾਸਪੁਰ ਤੋਂ। ਫਿਰ M S C in nano science and nano technology ਕੀਤੀ ਹੈ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਤੇ ਫਿਰ ਮੈਂ ਪੀਐਚਡੀ ਕੀਤੀ ਹੈ ਨੈਸ਼ਨਲ ਫਿਜ਼ੀਕਲ ਲੈਬੋਰੇਟਰੀ ਦਿੱਲੀ ਤੋਂ। ਉਸ ਤੋਂ ਬਾਅਦ ਮੈਂ ਰਿਸਰਚ ਕਰਨ ਲਈ ਸਾਊਥ ਕੋਰੀਆ ਗਿਆ, Yonsei University, South Korea, and then ਇੱਕ ਸਾਲ ਲਈ ਮੈਂ ਰਿਸਰਚ ਕਰਨ ਗਿਆ university of Oklahoma, U S. ਫਿਰ ਮੈਂ ਦੋ ਸਾਲ ਕੈਨੇਡਾ 'ਚ ਕੰਮ ਕੀਤਾ, ਜਿਸ 'ਚ Institute of Scientific Research Canada 'ਚ ਕੰਮ ਕੀਤਾ, ਕਿਊਬਿਕ ਸਟੇਟ 'ਚ। ਉਸ ਤੋਂ ਬਾਅਦ ਯੂਨੀਵਰਸਿਟੀ ਆਫ ਵਿੰਡਸਰ 'ਚ ਕੰਮ ਕੀਤਾ ਮੈਂ ਇੱਕ ਸਾਲ। ਹੁਣ ਮੈਂ ਜੁਆਇਨ ਕੀਤਾ ਹੈ ਨੈਸ਼ਨਲ ਟਿੰਡਲ ਨੈਸ਼ਨਲ ਇੰਸਟੀਚਿਊਟ ਆਇਰਲੈਂਡ 'ਚ।
ਇਹ ਸਾਊਥ ਕੋਰੀਆ ਵਿੱਚ ਕਿਸ ਤਰ੍ਹਾਂ ਰਿਸਰਚ ਕਰਦੇ ਰਹੇ?
ਸਾਊਥ ਕੋਰੀਆ 'ਚ ਮੇਰਾ ਰਿਸਰਚ ਇਹ ਹੈ ਕਿ ਇੱਕ ਮਟੀਰੀਅਲ ਹੈ ਸੀਜ਼ੀਅਮ ਲੈਡ ਬ੍ਰੋਮਾਈਡ, ਜਿਹਦੇ ਕਰਕੇ ਲੈਡ ਕਰਕੇ ਟੌਕਸਿਕ ਹੁੰਦਾ ਹੈ, ਤਾਂ ਉਹਨੂੰ ਕਿੱਦਾਂ ਟੌਕਸਿਸਿਟੀ ਨੂੰ ਘੱਟ ਕੀਤਾ ਜਾ ਸਕਦਾ ਹੈ, ਇਹ ਮੇਰਾ ਰਿਸਰਚ ਸੀ ਸਾਊਥ ਕੋਰੀਆ 'ਚ। ਫਿਰ ਯੂ ਐਸ 'ਚ ਇਹੀ ਮਟੀਰੀਅਲ ਨੂੰ ਕਿੱਦਾਂ ਇਕੋ ਫਰੈਂਡਲੀ ਮਟੀਰੀਅਲ ਨਾਲ ਰਿਪਲੇਸ ਕੀਤਾ ਜਾ ਸਕਦਾ ਹੈ, ਇਹ ਰਿਸਰਚ ਮੇਰੀ ਯੂ ਐਸ 'ਚ ਸੀ। ਅਤੇ ਫਿਰ ਇਸੇ ਕਰਕੇ ਇਕੋ ਫਰੈਂਡਲੀ ਜਾਂ ਇਕੋ ਫਰੈਂਡਲੀ ਮਟੀਰੀਅਲ ਜਿਹਨਾਂ ਨੂੰ ਆਪਾਂ ਐਨਰਜੀ ਐਪਲੀਕੇਸ਼ਨ 'ਚ ਯੂਜ਼ ਕਰ ਸਕਦੇ ਹਾਂ, ਬੇਸਿਕਲੀ ਸੋਲਰ ਸੈੱਲ ਜਾਂ ਹਾਈਡਰੋਜਨ ਪ੍ਰੋਡਕਸ਼ਨ 'ਚ, ਇਹ ਮੇਰਾ ਕੰਮ ਕੈਨੇਡਾ 'ਚ ਰਿਹਾ। ਅਤੇ ਹੁਣ ਮੈਂ ਫਿਰ ਇਨਵਿਜ਼ੀਬਲ ਇੰਕ 'ਤੇ ਕੰਮ ਕਰਦਾ ਪਿਆ ਆਇਰਲੈਂਡ 'ਚ।
ਆਇਰਲੈਂਡ ਵਿੱਚ ਪੈਨਲ ਵਿੱਚ ਕੌਣ ਕੌਣ ਹੈਗਾ ਤੇ ਕਦੋਂ ਤੁਹਾਡੀ ਜਿਹੜੀ ਜੁਆਇਨਿੰਗ ਹੋਈ?
ਆਇਰਲੈਂਡ 'ਚ ਯੂਰੋਪੀਅਨ ਯੂਨੀਅਨ ਦਾ ਪ੍ਰੋਜੈਕਟ ਹੈ, ਜਿਸ 'ਚ ਕਾਫੀ ਕੰਟਰੀਆਂ ਜਿਵੇਂ ਇਟਲੀ ਹੈ, ਜਰਮਨੀ ਹੈ, ਹੰਗਰੀ ਹੈ ਅਤੇ ਇਹ ਆਇਰਲੈਂਡ ਹੈ। ਇਹ 'ਚ different almost forty plus people ਕੰਮ ਕਰਦੇ ਆ, ਜਿਹਨਾਂ 'ਚ ਸੱਤ ਅੱਠ ਲੋਕ ਆਇਰਲੈਂਡ ਦੇ ਆ। ਮੇਰਾ ਕੰਮ ਹੈ ਮਟੀਰੀਅਲ ਬਣਾਉਣਾ, ਇੰਕ ਜਿਹੜੀ ਇਨਵਿਜ਼ੀਬਲ ਹੋਏ ਐਂਡ ਵਿਜ਼ੀਬਲ ਹੋਏ, ਵਿਜ਼ੀਬਲ ਇਨਵਿਜ਼ੀਬਲ ਹੋਏ ਨੋਰਮਲ ਲਾਈਟ 'ਚ, ਪਰ ਵਿਜ਼ੀਬਲ ਹੋਏ ਪਾਰਟੀਕੂਲਰ ਯੂਵੀ ਲਾਈਟ 'ਚ।
ਫਾਦਰ ਸਾਹਿਬ ਤੁਹਾਡੇ ਕੀ ਕਰਦੇ ਨੇ ਤੇ?
ਮੇਰੇ ਪਿਤਾ ਜੀ ਫੇਰੀ ਦਾ ਕੰਮ ਕਰਦੇ ਸੀ ਜਦੋਂ ਮੈਂ ਪੜ੍ਹਦਾ ਸੀ। ਉਹਨਾਂ ਨੇ ਮੇਰੇ ਲਈ ਬਹੁਤ ਮਿਹਨਤ ਕੀਤੀ ਹੈ, ਮੈਨੂੰ ਪੜ੍ਹਾਇਆ ਲਿਖਾਇਆ ਅਤੇ ਜਦੋਂ ਮੈਂ ਐਮ ਐਸ ਸੀ ਐਡਮਿਸ਼ਨ ਲਈ, ਉਦੋਂ ਉਹਨਾਂ ਕੋਲ ਪੈਸੇ ਘੱਟ ਸੀ। ਫਿਰ ਡਾਕਟਰ ਪੰਨੂ ਹੈਗੇ ਆ, ਰੈੱਡ ਕ੍ਰੋਸ ਵਾਲੇ ਹੈਗੇ ਆ, ਡਾਲਾ ਸਾਹਿਬ ਹੈਗੇ ਆ ਜਾਂ ਰਮਨ ਬਹਿਲ ਸਾਹਿਬ ਹੈਗੇ ਆ, ਉਹ ਤੋਂ ਬਾਅਦ ਪ੍ਰੋਫੈਸਰ ਖੰਨਾ ਜੀ ਹੈ ਰਾਮਬਾਗ ਤੋਂ। ਉਹਨਾਂ ਸਾਰਿਆਂ ਨੇ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਮੈਨੂੰ ਐਡਮਿਸ਼ਨ ਲਵਾਈ ਐਮ ਐਸ ਸੀ 'ਚ, ਜਿਹਨਾਂ ਕਰਕੇ ਉਹਨਾਂ ਸਾਰਿਆਂ ਨੇ ਪੈਸੇ ਇਕੱਠੇ ਕੀਤੇ। ਬੇਸਿਕਲੀ ਡਾਕਟਰ ਪੰਨੂ ਹੈ ਜਿਨ੍ਹਾਂ ਨੇ ਲੀਡ ਕੀਤਾ ਮੈਨੂੰ ਇਸ ਸਭ ਚੀਜ਼ਾਂ ਲਈ, ਅਤੇ ਮੈਂ ਸਾਰਿਆਂ ਦਾ ਧੰਨਵਾਦ, ਇਹਨਾਂ ਨੇ ਮੈਨੂੰ ਐਡਮਿਸ਼ਨ ਦਿਲਾਈ। ਉਸ ਤੋਂ ਬਾਅਦ ਮੈਂ ਫਿਰ ਪੀ ਐਚ ਡੀ 'ਚ ਮੈਨੂੰ ਸਟਾਈਫੰਡ ਮਿਲਣ ਲੱਗ ਪਿਆ। ਫਿਰ ਮੈਂ ਪੀ ਐਚ ਡੀ ਆਪਣੇ ਖਰਚੇ ਲਈ ਖੁਦ ਕੀਤੀ ਹੈ ਅਤੇ ਉਸ ਤੋਂ ਬਾਅਦ ਮੈਂ South Korea, U S A, Canada research ਕੀਤੀ।
ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਮਿਹਨਤ ਕਰੋ, ਮਿਹਨਤ 'ਤੇ ਵਿਸ਼ਵਾਸ ਰੱਖੋ, ਮਿਹਨਤ ਦਾ ਫਲ ਜ਼ਰੂਰ ਮਿਲਦਾ। ਔਰ ਦੂਜਾ ਕਿ ਪੜ੍ਹਾਈ ਲਿਖਾਈ 'ਤੇ ਧਿਆਨ ਰੱਖੋ, ਪੜ੍ਹਾਈ ਬਹੁਤ ਇੰਪੋਰਟੈਂਟ ਹੈ ਸਾਰਿਆਂ ਲਈ ਅਤੇ ਪੜ੍ਹਾਈ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ ਅਤੇ ਪੜ੍ਹੋ ਅਤੇ ਮਿਹਨਤ ਕਰੋ ਅਤੇ ਮਨ ਲਾ ਕੇ ਹਰ ਕੰਮ ਕਰੋ ਜੋ ਵੀ ਕਰਨਾ ਚਾਹੁੰਦੇ ਹੋ।